ਗੁਰਬਾਣੀ ਦੀ ਤਾਕਤ। ਗੁਰਬਾਣੀ ਅਤੇ ਪਾਠ ਕਰਨ ਦੀ ਤਾਕਤ ਬਾਰੇ ਸਿੱਖ ਧਰਮ ਵਿੱਚ ਬਹੁਤ ਉੱਚਾ ਦਰਜਾ ਦਿੱਤਾ ਗਿਆ ਹੈ। ਗੁਰਬਾਣੀ ਕੇਵਲ ਸ਼ਬਦ ਨਹੀਂ, ਸਗੋਂ ਧੁਰ ਕੀ ਬਾਣੀ ਹੈ ਜੋ ਸਿੱਧੀ ਪਰਮਾਤਮਾ ਵੱਲੋਂ ਆਈ ਹੈ। ਮਨ ਦੀ ਸ਼ਾਂਤੀ ਅਤੇ ਇਕਾਗਰਤਾ। ਅੱਜ ਦੇ ਭੱਜ-ਦੌੜ ਵਾਲੇ ਸਮੇਂ ਵਿੱਚ ਸਾਡਾ ਮਨ ਬਹੁਤ ਅਸ਼ਾਂਤ ਰਹਿੰਦਾ ਹੈ। ਗੁਰਬਾਣੀ ਦਾ ਪਾਠ ਮਨ ਦੀਆਂ ਚਿੰਤਾਵਾਂ ਅਤੇ ਡਰ ਨੂੰ ਖਤਮ ਕਰਕੇ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਟਿਕਾਉ ਬਖਸ਼ਦੀ ਹੈ। ਜਿਵੇਂ ਗੁਰਬਾਣੀ ਵਿੱਚ ਫਰਮਾਨ ਹੈ, "ਜਲਨ ਬੁਝੀ ਸੀਤਲ ਹੋਆ ਮਨੁਆ।" ਮਨ ਦੀ ਤਪਸ਼ ਬੁਝ ਜਾਂਦੀ ਹੈ ਅਤੇ ਮਨ ਸ਼ਾਂਤ ਹੋ ਜਾਂਦਾ ਹੈ। ਆਤਮਿਕ ਸ਼ਕਤੀ ਅਤੇ ਹੌਸਲਾ। ਗੁਰਬਾਣੀ ਪੜ੍ਹਨ ਨਾਲ ਇਨਸਾਨ ਅੰਦਰ ਨਿਰਭਉ, ਬਿਨਾਂ ਕਿਸੇ ਡਰ ਦੇ ਹੋਣ ਦਾ ਗੁਣ ਪੈਦਾ ਹੁੰਦਾ ਹੈ। ਇਹ ਸਾਨੂੰ ਮੁਸ਼ਕਲ ਸਮਿਆਂ ਵਿੱਚੋਂ ਅਡੋਲ ਰਹਿਣ ਦੀ ਤਾਕਤ ਦਿੰਦੀ ਹੈ। ਜਦੋਂ ਅਸੀਂ ਨਿਤਨੇਮ ਕਰਦੇ ਹਾਂ ਤਾਂ ਸਾਡੇ ਅੰਦਰ ਆਤਮ ਵਿਸ਼ਵਾਸ ਪੈਦਾ ਹੁੰਦਾ ਹੈ ਕਿ ਅਕਾਲ ਪੁਰਖ ਸਾਡੇ ਨਾਲ ਹੈ। ਪਾਠ ਕਰਨ ਦੀ ਤਾਕਤ ਸਾਡੇ ਅੰਦਰਲੇ ਪੰਜ ਵਿਕਾਰਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਕਾਬੂ ਕਰਨ ਵਿੱਚ ਮਦਦ ਕਰਦੀ ਹੈ। ਇਹ ਸਾਡੇ ਵਿਕਾਰਾਂ ਨੂੰ ਸ਼ੁੱਧ ਕਰਦੀ ਹੈ ਅਤੇ ਸਾਨੂੰ ਸਚਿਆਰ ਬਣਨ ਦੇ ਰਾਹ ਪਾਉਂਦੀ ਹੈ। ਗੁਰਬਾਣੀ ਇੱਕ ਖਾਸ ਰਾਗ ਅਤੇ ਧੁਨੀ ਵਿੱਚ ਹੈ। ਅਸੀਂ ਬਾਣੀ ਪੜ੍ਹਦੇ ਹਾਂ ਤਾਂ ਉਸ ਦੀਆਂ ਵਾਈਬ੍ਰੇਸ਼ਨਸ ਸਾਡੇ ਸਰੀਰ ਦੇ ਆਲੇ-ਦੁਆਲੇ ਦੇ ਵਾਤਾਵਰਣ ਨੂੰ ਸ਼ੁੱਧ ਬਣਾ ਦਿੰਦੀਆਂ ਹਨ। ਗੁਰਬਾਣੀ ਸਾਨੂੰ ਜਿਊਣ ਦੀ ਜਾਚ ਸਿਖਾਉਂਦੀ ਹੈ। ਇਹ ਸਿਰਫ਼ ਪੜ੍ਹਨ ਲਈ ਨਹੀਂ, ਸਗੋਂ ਸਮਝਣ ਅਤੇ ਕਮਾਉਣ ਲਈ ਹੈ। ਜਦੋਂ ਅਸੀਂ ਬਾਣੀ ਨੂੰ ਸਮਝ ਕੇ ਪੜ੍ਹਦੇ ਹਾਂ ਤਾਂ ਸਾਨੂੰ ਹਰ ਸਵਾਲ ਦਾ ਜਵਾਬ ਮਿਲ ਜਾਂਦਾ ਹੈ। ਪਾਠ ਦਾ ਵੱਧ ਤੋਂ ਵੱਧ ਲਾਭ ਕਿਵੇਂ ਲਈਏ? ਸ਼ੁੱਧ ਉਚਾਰਨ। ਕੋਸ਼ਿਸ਼ ਕਰੋ ਕਿ ਪਾਠ ਸ਼ੁੱਧ ਉਚਾਰਨ ਨਾਲ ਕੀਤਾ ਜਾਵੇ। ਸਮਝ ਕੇ ਪੜ੍ਹਨਾ। ਜੇਕਰ ਅਸੀਂ ਇੱਕ ਪੰਕਤੀ ਵੀ ਸਮਝ ਕੇ ਪੜ੍ਹਾਂਗੇ ਤਾਂ ਉਸ ਦਾ ਅਸਰ ਜ਼ਿਆਦਾ ਹੋਵੇਗਾ। ਰੋਜ਼ਾਨਾ ਨਿਤਨੇਮ ਕਰਨ ਨਾਲ ਰੂਹਾਨੀ ਤਾਕਤ ਵੱਧਦੀ ਹੈ। ਸਿੱਖੀ ਵਿੱਚ ਸ਼ਬਦ ਨੂੰ ਹੀ ਗੁਰੂ ਮੰਨਿਆ ਗਿਆ ਹੈ। ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਅਸੀਂ ਸਿੱਧਾ ਗੁਰੂ ਨਾਲ ਗੱਲ ਕਰ ਰਹੇ ਹੁੰਦੇ ਹਾਂ। ਗੁਰਬਾਣੀ ਦਾ ਫਰਮਾਨ ਹੈ, "ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।" ਇਸ ਦਾ ਮਤਲਬ ਹੈ ਕਿ ਬਾਣੀ ਦੇ ਅੰਦਰ ਹੀ ਸਾਰੇ ਆਤਮਿਕ ਸੁੱਖ ਅਤੇ ਤਾਕਤਾਂ ਮੌਜੂਦ ਹਨ। ਅੱਜ ਕੱਲ੍ਹ ਦੀ ਸਭ ਤੋਂ ਵੱਡੀ ਬਿਮਾਰੀ ਚਿੰਤਾ ਅਤੇ ਡਿਪਰੈਸ਼ਨ ਹੈ। ਗੁਰਬਾਣੀ ਪੜ੍ਹਨ ਵਾਲੇ ਦੇ ਮਨ ਵਿੱਚ ਚੜ੍ਹਦੀ ਕਲਾ ਪੈਦਾ ਹੁੰਦੀ ਹੈ। ਇਹ ਇੰਨੀ ਤਾਕਤਵਰ ਹੈ ਕਿ ਇਹ ਟੁੱਟੇ ਹੋਏ ਮਨ ਨੂੰ ਮੁੜ ਜੋੜ ਦਿੰਦੀ ਹੈ ਅਤੇ ਬੰਦੇ ਨੂੰ ਹਾਰਨ ਨਹੀਂ ਦਿੰਦੀ।
ਗੁਰਬਾਣੀ ਨੂੰ ਸਰਬ ਰੋਗ ਦਾ ਔਖਦ ਨਾਮ ਕਿਹਾ ਗਿਆ ਹੈ, ਭਾਵ ਪਰਮਾਤਮਾ ਦਾ ਨਾਮ ਹਰ ਬਿਮਾਰੀ ਦੀ ਦਵਾਈ ਹੈ। ਬਹੁਤ ਸਾਰੇ ਲੋਕਾਂ ਨੇ ਮਹਿਸੂਸ ਕੀਤਾ ਹੈ ਕਿ ਸ਼ਰਧਾ ਨਾਲ ਕੀਤਾ ਗਿਆ ਪਾਠ, ਜਿਵੇਂ ਸੁਖਮਨੀ ਸਾਹਿਬ ਜੀ ਜਾਂ ਚੌਪਈ ਸਾਹਿਬ, ਸਰੀਰਕ ਅਤੇ ਮਾਨਸਿਕ ਕਸ਼ਟਾਂ ਨੂੰ ਕੱਟ ਦਿੰਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਨਸਾਨ ਆਪਣੇ ਪਿਛਲੇ ਕਰਮਾਂ ਕਰਕੇ ਦੁੱਖ ਭੋਗਦਾ ਹੈ, ਪਰ ਪਾਠ ਦੀ ਤਾਕਤ ਇੰਨੀ ਵੱਡੀ ਹੈ ਕਿ ਇਹ ਲਿਖੇ ਹੋਏ ਲੇਖਾਂ, ਬੁਰੇ ਕਰਮਾਂ ਨੂੰ ਵੀ ਮੇਟਣ ਦੀ ਸਮਰੱਥਾ ਰੱਖਦੀ ਹੈ। ਗੁਰਬਾਣੀ ਦਾ ਪਾਠ ਸਾਡੇ ਆਲੇ-ਦੁਆਲੇ ਇੱਕ ਅਦਿੱਖ ਸੁਰੱਖਿਆ ਕਵਚ ਬਣਾ ਦਿੰਦਾ ਹੈ। ਜਿਵੇਂ ਦੁੱਖ ਭੰਜਨੀ ਸਾਹਿਬ ਜਾਂ ਚੌਪਈ ਸਾਹਿਬ ਦਾ ਪਾਠ ਕਰਨ ਨਾਲ ਇਨਸਾਨ ਨੂੰ ਮਹਿਸੂਸ ਹੁੰਦਾ ਹੈ ਕਿ ਕੋਈ ਤਾਕਤ ਉਸ ਦੀ ਰੱਖਿਆ ਕਰ ਰਹੀ ਹੈ। ਜੇ ਤੁਸੀਂ ਇਸ ਤਾਕਤ ਨੂੰ ਅਜ਼ਮਾਉਣਾ ਚਾਹੁੰਦੇ ਹਾਂ ਤਾਂ ਇਹ ਛੋਟਾ ਜਿਹਾ ਤਰੀਕਾ ਅਪਣਾਓ। ਰੋਜ਼ਾਨਾ ਨਿਤਨੇਮ ਭਾਵੇਂ ਥੋੜ੍ਹੀ ਦੇਰ ਕਰੋ, ਪਰ ਰੋਜ਼ ਕਰੋ। ਜੇ ਪੜ੍ਹ ਨਹੀਂ ਸਕਦੇ ਤਾਂ ਇਕਾਗਰਤਾ ਨਾਲ ਬਾਣੀ ਨੂੰ ਸੁਣੋ। ਜਿੰਨਾ ਜ਼ਿਆਦਾ ਭਰੋਸਾ ਹੋਵੇਗਾ, ਬਾਣੀ ਦੀ ਤਾਕਤ ਉਨੀ ਹੀ ਜਲਦੀ ਦਿਖਾਈ ਦੇਵੇਗੀ। ਗੁਰਬਾਣੀ ਦੀ ਅਪਾਰ ਸ਼ਕਤੀ ਨੂੰ ਦਰਸਾਉਂਦੀ ਹੋਈ ਇੱਕ ਹੋਰ ਬਹੁਤ ਹੀ ਪ੍ਰਭਾਵਸ਼ਾਲੀ ਸਾਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਹੈ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਗੁਰਬਾਣੀ ਦਾ ਪਾਠ ਇਨਸਾਨ ਦੇ ਅੰਦਰ ਇੰਨੀ ਆਤਮਿਕ ਤਾਕਤ ਭਰ ਦਿੰਦਾ ਹੈ ਕਿ ਉਹ ਮੌਤ ਦੇ ਨਿਯਮਾਂ ਨੂੰ ਵੀ ਚੁਣੌਤੀ ਦੇ ਸਕਦਾ ਹੈ। ਜਦੋਂ ਅਫ਼ਗਾਨੀ ਹਮਲਾਵਰ ਅਹਿਮਦ ਸ਼ਾਹ ਅਬਦਾਲੀ ਦੇ ਪੁੱਤਰ ਤੈਮੂਰ ਸ਼ਾਹ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ ਅਤੇ ਸਰੋਵਰ ਨੂੰ ਪੂਰ ਦਿੱਤਾ, ਤਾਂ ਇਹ ਖ਼ਬਰ ਸੁਣ ਕੇ 80 ਸਾਲ ਦੀ ਉਮਰ ਵਿੱਚ ਬਾਬਾ ਦੀਪ ਸਿੰਘ ਜੀ ਦਾ ਖੂਨ ਖੌਲ ਉੱਠਿਆ। ਬਾਬਾ ਦੀਪ ਸਿੰਘ ਜੀ ਕੇਵਲ ਇੱਕ ਯੋਧਾ ਨਹੀਂ ਸਨ, ਉਹ ਬਹੁਤ ਵੱਡੇ ਵਿਦਵਾਨ ਸਨ। ਉਹਨਾਂ ਨੇ ਆਪਣੇ ਹੱਥੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪ ਲਿਖੇ ਸਨ। ਉਹਨਾਂ ਦੇ ਅੰਦਰ ਗੁਰਬਾਣੀ ਰਮੀ ਹੋਈ ਸੀ। ਜਦੋਂ ਉਹ ਅੰਮ੍ਰਿਤਸਰ ਵੱਲ ਵਧੇ ਤਾਂ ਉਹਨਾਂ ਨੇ ਲਕੀਰ ਖਿੱਚ ਕੇ ਕਿਹਾ ਕਿ ਜਿਸ ਨੇ ਸ਼ਹੀਦ ਹੋਣਾ ਹੈ, ਉਹੀ ਅੱਗੇ ਆਵੇ। ਅੰਮ੍ਰਿਤਸਰ ਦੇ ਨੇੜੇ ਪਹੁੰਚਦਿਆਂ ਭਿਆਨਕ ਜੰਗ ਹੋਈ। ਜੰਗ ਦੇ ਦੌਰਾਨ ਬਾਬਾ ਜੀ ਦਾ ਸੀਸ ਧੜ ਨਾਲੋਂ ਵੱਖ ਹੋ ਗਿਆ। ਇੱਕ ਸਿੰਘ ਨੇ ਆਵਾਜ਼ ਦਿੱਤੀ, "ਬਾਬਾ ਜੀ, ਤੁਸੀਂ ਤਾਂ ਅਰਦਾਸ ਕੀਤੀ ਸੀ ਕਿ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸਿਰ ਭੇਟ ਕਰੋਗੇ, ਪਰ ਤੁਸੀਂ ਤਾਂ ਇੱਥੇ ਹੀ ਰਾਹ ਵਿੱਚ ਸਰੀਰ ਤਿਆਗ ਰਹੇ ਹੋ।" ਗੁਰਬਾਣੀ ਦੀ ਤਾਕਤ ਦਾ ਚਮਤਕਾਰ। ਇਹ ਸੁਣਦਿਆਂ ਹੀ ਗੁਰਬਾਣੀ ਦੇ ਅਭਿਆਸੀ ਬਾਬਾ ਜੀ ਦੇ ਧੜ ਵਿੱਚ ਮੁੜ ਜਾਨ ਪੈ ਗਈ। ਉਹਨਾਂ ਨੇ ਆਪਣਾ ਕੱਟਿਆ ਹੋਇਆ ਸੀਸ ਖੱਬੀ ਤਲੀ ਤੇ ਰੱਖਿਆ ਅਤੇ ਸੱਜੇ ਹੱਥ ਵਿੱਚ ਖੰਡਾ ਫੜ ਕੇ ਲੜਨਾ ਸ਼ੁਰੂ ਕਰ ਦਿੱਤਾ।
ਇਹ ਵੇਖ ਕੇ ਦੁਸ਼ਮਣ ਦੀਆਂ ਫੌਜਾਂ ਭੱਜ ਗਈਆਂ। ਉਹ ਹੈਰਾਨ ਸਨ ਕਿ ਬਿਨਾਂ ਸਿਰ ਤੋਂ ਕੋਈ ਕਿਵੇਂ ਲੜ ਸਕਦਾ ਹੈ। ਬਾਬਾ ਜੀ ਲੜਦੇ ਲੜਦੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਤੱਕ ਪਹੁੰਚੇ ਅਤੇ ਉੱਥੇ ਆਪਣਾ ਸੀਸ ਗੁਰੂ ਚਰਨਾਂ ਵਿੱਚ ਭੇਂਟ ਕੀਤਾ। ਇਹ ਸਾਖੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਆਤਮਿਕ ਸ਼ਕਤੀ। ਗੁਰਬਾਣੀ ਪੜ੍ਹਨ ਵਾਲਾ ਇਨਸਾਨ ਸਰੀਰਕ ਤੌਰ 'ਤੇ ਭਾਵੇਂ ਬੁੱਢਾ ਹੋ ਜਾਵੇ, ਪਰ ਉਸ ਦੀ ਆਤਮਾ ਕਦੇ ਬੁੱਢੀ ਨਹੀਂ ਹੁੰਦੀ। ਜੇ ਇਨਸਾਨ ਦੇ ਮਨ ਵਿੱਚ ਗੁਰਬਾਣੀ ਦਾ ਵਾਸਾ ਹੋਵੇ ਤਾਂ ਉਹ ਅਸੰਭਵ ਕਾਰਜ ਵੀ ਕਰ ਵਿਖਾਉਂਦਾ ਹੈ। ਗੁਰਬਾਣੀ ਸਾਨੂੰ ਮੌਤ ਦੇ ਡਰ ਤੋਂ ਮੁਕਤ ਕਰ ਦਿੰਦੀ ਹੈ। ਜਦੋਂ ਅਸੀਂ ਕਹਿੰਦੇ ਹਾਂ ਕਿ ਬਾਣੀ ਵਿੱਚ ਬਹੁਤ ਤਾਕਤ ਹੈ, ਤਾਂ ਉਸ ਦਾ ਮਤਲਬ ਇਹੀ ਹੈ ਕਿ ਸਾਨੂੰ ਸਰੀਰਕ ਸੀਮਾਵਾਂ ਤੋਂ ਉੱਪਰ ਉਠਾ ਕੇ ਰੂਹਾਨੀ ਬੁਲੰਦੀਆਂ 'ਤੇ ਲੈ ਜਾਂਦੀ ਹੈ। ਬਾਣੀ ਦੀ ਅਸਲ ਤਾਕਤ ਮਹਿਸੂਸ ਕਰਨ ਵਿੱਚ ਹੈ। ਜਿਵੇਂ-ਜਿਵੇਂ ਅਸੀਂ ਅਭਿਆਸ ਕਰਦੇ ਹਾਂ, ਅਰਥ ਆਪਣੇ ਆਪ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਹਨ। ਗੁਰਬਾਣੀ ਦੀ ਤਾਕਤ ਅਜਿਹੀ ਹੈ ਕਿ ਇਨਸਾਨ ਨੂੰ ਅੰਦਰੋਂ ਬਦਲ ਦਿੰਦੀ ਹੈ। ਜੋ ਇਨਸਾਨ ਪਹਿਲਾਂ ਗੁੱਸੇਖੋਰ ਜਾਂ ਲਾਲਚੀ ਸੀ, ਬਾਣੀ ਦੇ ਪ੍ਰਭਾਵ ਨਾਲ ਉਹ ਸ਼ਾਂਤ ਅਤੇ ਦਿਆਲੂ ਬਣ ਜਾਂਦਾ ਹੈ। ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।